ਕਸ਼ਮੀਰ ਚੋਂ ਲਵ ਮੈਰਿਜ ਕਰਾ ਕੇ ਦੋ ਬੱਚਿਆਂ ਦਾ ਪਿਓ ਵਿਆਹ ਕੇ ਲਿਆਇਆ ਘਰ ਵਿੱਚ ਜਨਾਨੀ ਨੂੰ ਤੇ ਜਦੋਂ ਘਰ ਦੇ ਵਿੱਚ ਆਇਆ ਤੇ ਘਰ ਵਾਲੀ ਨੇ ਕਲੇਸ਼ ਪਾ ਲਿਆ, ਕਹਿੰਦੀ ਇਹਨੂੰ ਮੇਰੀਆਂ ਅੱਖਾਂ ਤੋਂ ਲੈ ਕੇ ਦੂਰ ਹੋ ਜਾ। ਕਰੋ ਆ ਸਾਰੀ ਵੀਡੀਓ ਚੈੱਕ।
ਇਹ ਆਈ ਮੇਰੇ ਪਿੱਛੋਂ ਕਸ਼ਮੀਰ ਚੋਂ, ਠੀਕ ਹੈ, ਤੇ ਇਹਨੂੰ ਮੈਂ ਨਹੀਂ ਛੱਡ ਸਕਦਾ। ਮੈਂ ਤੈਨੂੰ ਇੱਕ ਸਿੱਧੀ ਸਿੱਧੀ ਗੱਲ ਸੁਣਾ ਦੇਵਾਂ ਬਾਅਦ ਤੂੰ
ਬਸ ਠੀਕ ਹੈ, ਤੈਨੂੰ ਤਾਂ ਸ਼ਰਮ ਹੀ ਨਹੀਂ ਆਈ। ਉਹ ਕਸ਼ਮੀਰ ਚੋਂ ਆਈ ਏ, ਉਹ ਤਾਂ ਕਸ਼ਮੀਰ ਚੋਂ ਆਏ ਦਾ ਪਤਾ ਹੈ ਤੈਨੂੰ ਤੈਨੂੰ ਆਪਣੇ ਨਿੱਕੇ ਨਿੱਕੇ ਬਾਲਾਂ ਦਾ ਕੋਈ ਨਹੀਂ ਸੀ ਖਿਆਲ ਨਾ ਉਹਨੂੰ ਪਤਾ ਸੀ ਕਿ ਇਹਦੇ ਨਿੱਕੇ ਨਿੱਕੇ ਬਾਲ ਨੇ। ਮੈਂ ਬੁੱਢਣ ਦੇ ਕੋਲ ਜਾਣ ਡਈ ਹਾਂ, ਉਹਨੂੰ ਕੋਈ ਨਹੀਂ ਸੀ ਪਤਾ। ਇਹਨੂੰ ਕਸ਼ਮੀਰ ਚ ਕੋਈ ਬੰਦਾ ਹੀ ਨਹੀਂ ਲੱਭਾ।
ਓਏ ਉਹ ਬੁੱਢਾ ਕਿਹਨੂੰ ਆਦੀ ਹੈ? ਆਈ ਕਿ ਮਰੀ ਹੈ ਮੇਰੀ ਦੱਸ।
ਤੈਨੂੰ ਆਈ ਆ ਤੇਰੀ ਉਮਰ ਹੈ ਹਲੇ, ਹੋਰ ਉਮਰ ਤੇਰੀ ਹੋਣੀ ਏ। ਦੰਦ ਕੱਢ ਕੇ ਹੁਣ ਸ਼ਰਮ ਨਹੀਂ ਆਉਂਦੀ ਦੰਦ ਕੱਢਦੇ ਨੂੰ? ਨਾਲੇ ਇਹਨੂੰ ਸ਼ਰਮ ਹੀ ਨਹੀਂ ਆਈ ਇੱਥੇ ਆਉਂਦੀ ਨੂੰ ਕਿ ਨਿੱਕੇ ਨਿੱਕੇ ਬਾਲ, ਮੈਂ ਉਹਦੇ ਕੋਲ ਜਾਣ ਡਈ, ਇਹਨੂੰ ਕੋਈ ਕਸ਼ਮੀਰ ਚ ਬੰਦਾ ਕਹਿ ਨਹੀਂ ਲੱਭਾ।
ਓਏ ਓ ਹੈਲੋ, ਮੇਰੀ ਗੱਲ ਸੁਣ।
ਉਹ ਹੈਲੋ ਕੀ ਕਰਦਾ ਹੈ? ਇਹਨੂੰ ਕਸ਼ਮੀਰ ਚ ਬੰਦਾ ਕਹਿ ਨਹੀਂ ਲੱਭਾ ਤੂੰ ਹਜ਼ੂਰਪੁਰਾ ਲੱਭਾ ਹੈ।
ਤਸਮ ਤਮ ਤਮੀਜ਼ ਨਾਲ ਥੋੜੀ ਜਿਹੀ ਠੀਕ ਹੈ ਬਦਤਮੀਜ਼ੀ ਨਾ ਕਰ ਸਮਝ ਆ ਗਈ
ਤਮੀਜ਼ ਨਾਲ। ਜੇ ਤੂੰ ਐਡੀ ਤਮੀਜ਼ ਹੁੰਦੀ ਆ ਤੈਨੂੰ ਹੁੰਦੀ ਆ, ਤੁਸੀਂ ਇੱਥੇ ਆਏ ਕਿਉਂ ਨਹੀਂ?
ਅਸਾਂ ਸਿਰਫ ਆਏ ਤੈਨੂੰ ਮਨਾਵਣ ਵਾਸਤੇ ਉਲਟਾ ਤੂੰ ਨਾ ਸਿਰ ਖਾ ਦੀ ਖਾਮ ਖਾ
ਮੈਨੂੰ ਮਨਾਵਣ ਵਾਸਤੇ ਨਾ ਮੰਗੇ ਮਨਾਵਣ ਤੇ ਮੈਂ ਕਿਸੇ ਨਾਲ ਲੜੀ ਵੀ ਕਹਿੰਦੀ ਤੇ ਕਿਸੇ ਨਾਲ ਰੁੱਸੀ ਵੀ ਕਹਿੰਦੀ, ਜਿਹੜੇ ਮੈਨੂੰ ਮਨਾਵਣ ਆਏ ਨੇ ਨਾ ਕੋਈ ਮੇਰਾ ਹੈ ਤੇ ਨਾ ਮੈਂ ਕਿਸੇ ਨਾਲ ਰੁੱਸੀ ਆ।
ਦਿਮਾਗ ਖਰਾਬ ਕੀਤੇ
ਬਸ ਜਾਨ ਛੁੱਟੀ ਜਿਹਦਾ ਤੂੰ ਹੈਗਾ ਹੈ ਉਹਦੇ ਕੋਲ ਰਹੋ ਬਸ ਬਕਾਇਆ ਮੇਰਾ ਦਿਮਾਗ ਖਰਾਬ ਨਹੀਂ ਕਰਨਾ।
ਖਾ ਖਾ ਦਿਮਾਗ ਖਰਾਬ ਕੀਤੇ ਬਸ। ਤੂੰ ਹੁਣ ਆਪਣੇ ਘਰ ਜਾਂਦੀ ਨਹੀਂ ਜਾਣੀ?
ਮੈਂ ਜਾ, ਮੈਂ ਲੈ ਜਾ ਇਹਨੂੰ। ਮੇਰੀਆਂ ਅੱਖਾਂ ਤੇ ਮੇਰੇ ਜ਼ਖਮਾਂ ਤੇ ਨਮਕ ਨਾ ਲਾ ਕੇ ਇਹਨੂੰ ਸਾਹਮਣੇ ਲਿਆ ਕੇ, ਠੀਕ ਹੈ ਨਾ? ਇਹਨੂੰ ਲੈ ਜਾ, ਨਿਕਲ ਲੈ ਕੇ ਇਹਨੂੰ ਇੱਥੋਂ। ਕਿ ਇੱਥੇ ਵੀ ਮੈਂ ਨਾ ਰਵਾਂ, ਮੈਨੂੰ ਦੱਸ ਦੇ ਵੀ।
ਓਏ ਮੈਂ ਕੋਈ
ਜੇ ਤੂੰ ਇੱਥੇ ਵੀ ਨਹੀਂ ਟਿਕਣ ਦੇਣਾ ਤੇ ਮੈਂ ਆਪਣੇ ਪੇਕੇ ਤੇ ਤੁਰ ਜਾਣੀ, ਮੈਂ ਕਹਾ ਪਿੱਛੇ ਮੂੰਹ ਕਰ ਜਾਣੀ ਆ। ਜਦ ਬਾਰ ਬਾਰ ਮੇਰੇ ਸਾਹਮਣੇ ਲੈ ਕੇ ਆਏਗਾ ਤੇ ਲੈ ਜਾ ਇਹਨੂੰ, ਨਾ ਮੇਰੇ ਸਾਹਮਣੇ ਲੈ।